ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਅਤੇ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਪਿਛਲੇ 24 ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਲੰਗਰ ਸ਼੍ਰੀ ਗੁਰੂ ਰਾਮਦਾਸ ਜੀ ਵਿਖੇ ਲੰਗਰ ਲਗਾਇਆ ਗਿਆ ਅਤੇ ਸਾਵਣ ਦੇ ਮੌਸਮ ਨੂੰ ਧਿਆਨ ਰੱਖਦੇ ਹੋਏ ਖੀਰ ਪੂੜੇ ਦਾ ਲੰਗਰ ਲਗਾਇਆ ਗਿਆ।
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਐਸੇ ਦੀਨ ਦਿਆਲ ਪਾਤਸ਼ਾਹ ਦੇ ਦਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੱਜ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਸੰਸਥਾ ਵੱਲੋਂ ਗੁਰੂ ਰਾਮਦਾਸ ਦੇ ਲੰਗਰਾਂ ਦੇ ਵਿੱਚ ਸਵੇਰ ਤੋਂ ਲੈ ਕੇ ਹੁਣ ਲਗਭਗ ਸਾਰਾ ਦਿਨ ਮਾਲਪੂੜੇ ਤੇ ਖੀਰ ਦਾ ਲੰਗਰ ਚੱਲ ਰਿਹਾ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਪੂਰੀ ਸੰਸਥਾ ਦਾ, ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦੀ ਪੂਰੀ ਸੰਸਥਾ ਦਾ ਅਸੀਂ ਸੱਚਖੰਡ ਹਰਿਮੰਦਰ ਸਾਹਿਬ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਇੱਥੇ ਆ ਕੇ ਸੇਵਾ ਕਰਦੀਆਂ ਨੇ। ਕੋਈ ਸਬੀਲਾਂ ਦੀ ਸੇਵਾ ਕਰਦਾ, ਕੋਈ ਰਸਤਾਂ ਹੋਰ ਦੇ ਭੇਟ ਕਰਦਾ, ਪਰ ਬਾਬਾ ਜੀ ਨੇ ਅੱਜ ਖੁਦ ਆ ਕੇ ਇੱਥੇ ਗੁਰੂ ਰਾਮਦਾਸ ਜੀ ਦੇ ਲੰਗਰਾਂ ਦੇ ਵਿੱਚ ਜੋ ਮਾਲਪੂੜੇ ਖੀਰਾਂ ਦੀ ਸੇਵਾ ਕੀਤੀ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਅਸੀਂ ਨੇ ਬੇਨਤੀ ਕੀਤੀ ਆ ਵੀ ਹਰੇਕ ਸਾਲ ਜਿਹੜੇ ਉਹ ਸਾਵਣ ਦੇ ਵਿੱਚ ਇੱਕ ਵਾਰ ਪੂੜੇ ਤੇ ਖੀਰਾਂ ਦਾ ਲੰਗਰ ਲਾਇਆ ਜਾਵੇ। ਬਾਬਾ ਜੀ ਵੱਲੋਂ ਹਰੇਕ ਸਾਲ ਸਾਉਣ ਦੀ ਸੰਗਰਾਂਦ ਵਾਲੇ ਦਿਨ ਜਿਹੜੀ ਇਹ ਪੂੜੇ ਤੇ ਖੀਰ ਦੀ ਸੇਵਾ ਲਈ ਆ, ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਗੁਰੂ ਰਾਮਦਾਸ ਬਾਬਾ ਜੀ ਤੇ ਖਾਸ ਕਰਕੇ ਬਾਬਾ ਬਲਵਿੰਦਰ ਸਿੰਘ ਜੀ ਜੋ ਮੁੱਖ ਸੇਵਾਦਾਰ ਨੇ ਸੰਸਥਾ ਰਾੜਾ ਸਾਹਿਬ ਦੇ, ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਇਹਨਾਂ ਤੇ ਇੱਦਾਂ ਹੀ ਗੁਰੂ ਰਾਮਦਾਸ ਜੀ ਮਿਹਰ ਬਣਾਈ ਰੱਖਣ ਤੇ ਐਸੇ ਤਰ੍ਹਾਂ ਗੁਰੂ ਰਾਮਦਾਸ ਦੇ ਦਰ ਦੀ ਸੇਵਾ ਕਰਦੇ ਰਹਿਣ। ਤੇ ਜਿਹੜੇ ਇਹਨਾਂ ਦਾ ਖਾਸ ਕਰਕੇ ਧੰਨਵਾਦ, ਜਿਹੜੀ ਸਮੁੱਚੀ ਸੰਗਤ ਆਈ ਹੈ ਇਹਨਾਂ ਦੇ ਨਾਲ, ਉਹਨਾਂ ਦਾ ਸੱਚਖੰਡ ਹਰਿਮੰਦਰ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਬਖਸ਼ਿਸ਼ ਹੋਈ ਅੱਜ। ਉਹਨਾਂ ਨੇ ਆਪਣੇ ਦਰ ਘਰ ਦੇ ਕੂਕਰਾਂ ਨੂੰ, ਸੇਵਕਾਂ ਨੂੰ ਗੁਰੂ ਕੇ ਲੰਗਰ ਦੀ ਸੇਵਾ ਕਰਨ ਦਾ ਇਹ ਅਵਸਰ ਦਿੱਤਾ ਹੈ। ਮੈਂ ਦਾਸ ਇੱਥੋਂ ਦੇ ਸਾਰੇ ਪ੍ਰਬੰਧ ਦਾ, ਗੁਰਦੁਆਰਾ ਲੰਗਰ ਸਾਹਿਬ ਦੇ ਮੈਨੇਜਰ ਦਾ ਔਰ ਜਿਤਨੇ ਵੀ ਇੱਥੋਂ ਦੇ ਸੇਵਾਦਾਰ ਨੇ ਜਿਨ੍ਹਾਂ ਨੇ ਆਪਣੇ ਸੇਵਕਾਂ ਨੂੰ ਮਾਣ ਦਿੱਤਾ ਹੈ, ਕਿਉਂਕਿ ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਨੇ ਉਹਨਾਂ ਨੂੰ ਸਤਿਗੁਰੂ ਜੀ ਮਾਣ ਦਿੰਦੇ ਨੇ, ਕਿਉਂਕਿ ਅਸੀਂ ਸੇਵਾ ਕਰਨ ਜੋਗੇ ਤੇ ਹੈ ਨਹੀਂ, ਸੰਗਤ ਦੀ ਮਾਇਆ ਔਰ ਸਾਡਾ ਇੱਥੇ ਫਰਜ਼ ਬਣਦਾ ਹੈ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰ 'ਤੇ ਆ ਕੇ ਜਿਤਨਾ ਵੀ ਅਵਸਰ ਮਿਲੇ, ਜਿਤਨਾ ਵੀ ਸੁਭਾਗ ਪ੍ਰਾਪਤ ਹੋਵੇ ਸੇਵਾ ਦਾ, ਅਸੀਂ ਵੀ ਜਿਸ ਤਰ੍ਹਾਂ ਹੋਰ ਸੰਗਤਾਂ ਫਾਇਦਾ ਲੈਂਦੀਆਂ ਨੇ, ਲਾਭ ਉਠਾਉਂਦੀਆਂ ਨੇ, ਸਤਿਗੁਰੂ ਜੀ ਦੇ ਦਰੋਂ ਕੋਲੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ, ਦਾਸ ਵੀ ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰ ਘਰ ਦੀ ਖੁਸ਼ੀ ਲੈਣ ਵਾਸਤੇ ਇੱਥੇ ਪਹੁੰਚੇ ਨੇ। ਸਾਰੇ ਪ੍ਰਬੰਧਕਾਂ ਦਾ, ਸਾਰੇ ਸੇਵਾਦਾਰਾਂ ਦਾ, ਜਿਨ੍ਹਾਂ ਨੇ ਅਵਸਰ ਦਿੱਤਾ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਦੇ ਨਜ਼ਦੀਕੀ ਰਿਸ਼ਤੇਦਾਰ ਦੀ ਐਕਸੀਡੈਂਟ ਦੇ ਵਿੱਚ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝੀਂਡਾ ਜੀ ਦੇ ਵੱਲੋਂ ਸਾਂਝੇਦਾਰੀ ਨਿਭਾਉਂਦੇ ਹੋਏ ਉਹਨਾਂ ਦੇ ਨਿਵਾਸ ਸਥਾਨ ਤੇ ਪਹੁੰਚਿਆ ਗਿਆ ਅਤੇ ਦੁੱਖ ਪ੍ਰਗਟ ਕੀਤਾ ਗਿਆ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝੀਂਡਾ ਜੀ ਦੇ ਵੱਲੋਂ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਵਿਚਾਰ ਸਾਂਝੇ ਕੀਤੇ ਗਏ ਅਤੇ ਉਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਗੱਲਬਾਤ ਕੀਤੀ ਗਈ ਅਤੇ ਕਈ ਗੱਲਾਂ ਤੇ ਉਹਨਾਂ ਦੇ ਵੱਲੋਂ ਇਤਰਾਜ਼ ਵੀ ਜਤਾਇਆ ਗਿਆ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ।
ਮੈਂ ਹਰਿਆਣਾ ਦੀ ਸਿੱਖ ਸੰਗਤ ਅਤੇ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਜਾਣੂ ਕਰਵਾਉਣਾ ਚਾਹੁੰਦਾ ਹਾਂ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਹੁਣ ਹਰਿਮੰਦਰ ਸਾਹਿਬ ਨਤਮਸਤਕ ਹੋਇਆ, ਅਕਾਲ ਤਖਤ ਸਾਹਿਬ ਨਤਮਸਤਕ ਹੋਇਆ। ਉਸ ਤੋਂ ਬਾਅਦ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪਾਰਲੀਮੈਂਟ ਦੇ ਪ੍ਰਧਾਨ ਨੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੂੰ ਇੱਕ ਮੰਗ ਪੱਤਰ ਰਾਹੀਂ ਬੇਨਤੀ ਕੀਤੀ ਗਈ ਹੈ ਕਿ ਹਰਿਆਣੇ ਦੇ ਸਿੱਖ ਜਦੋਂ ਇੱਥੇ ਦਰਸ਼ਨ ਕਰਨ ਆਉਂਦੇ ਨੇ, ਉਹਨਾਂ ਨੂੰ ਕਮਰਿਆਂ ਦੀ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ ਸ਼੍ਰੋਮਣੀ ਕਮੇਟੀ ਵੱਲੋਂ ਅਤੇ ਫੀਸਾਂ ਵੀ ਭਰਾਈਆਂ ਜਾਂਦੀਆਂ ਨੇ, ਜੋ ਕਿ ਹਰਿਆਣਾ ਦੀ ਸਿੱਖ ਸੰਗਤ ਆਪਣੇ ਆਪ ਨੂੰ ਬਹੁਤ ਜਲੀਲ ਮਹਿਸੂਸ ਕਰਦੀ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆ ਚੁੱਕੀ ਹੈ, ਸਾਨੂੰ 2 ਏਕੜ ਜ਼ਮੀਨ ਹਰਿਮੰਦਰ ਸਾਹਿਬ ਦੇ ਗਲਿਆਰੇ ਦੇ ਨਾਲ ਦਿੱਤੀ ਜਾਏ ਤਾਂ ਕਿ ਅਸੀਂ ਸੈਂਕੜਿਆਂ ਦੀ ਤਾਦਾਦ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਬਹੁਤ ਵੱਡੀ ਸਰਾਂ ਬਣਾ ਸਕੀਏ, ਜਿਹਦੇ ਨਾਲ ਹਰਿਆਣੇ ਦੀ ਸਿੱਖ ਸੰਗਤਾਂ ਨੂੰ ਉਹਨਾਂ ਕਮਰਿਆਂ ਦੇ ਵਿੱਚ ਸਹੂਲਤਾਂ ਮਿਲ ਸਕਣ। ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਚੁਣੇ ਹੋਏ ਸੰਗਤ ਦੁਆਰਾ ਮੈਂਬਰ ਨੇ, ਉਹ ਜਦੋਂ ਇੱਥੇ ਨਤਮਸਤਕ ਆਉਂਦੇ ਨੇ ਹਰਿਮੰਦਰ ਸਾਹਿਬ ਦੇ ਵਿੱਚ, ਹੁਣ ਅਕਾਲ ਤਖਤ ਸਾਹਿਬ ਤੇ ਆਉਂਦੇ ਨੇ ਤੇ ਜਦੋਂ ਉਹ ਕਮਰੇ ਦੀ ਮੰਗ ਕਰਦੇ ਨੇ ਤੇ ਉਹਨਾਂ ਕੋਲੋਂ 700 ਰੁਪਈਆ ਫੀਸ ਵਜੋਂ ਭਰਵਾਇਆ ਜਾਂਦਾ ਹੈ, ਮੈਂਬਰਾਂ ਨੂੰ ਵੀ ਜਲੀਲ ਕੀਤਾ ਜਾਂਦਾ ਹੈ। ਮੈਂ ਧਾਮੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਆਪਣੇ ਐਗਜ਼ੈਕਟਿਵ ਬੋਡੀ ਦੇ ਵਿੱਚ ਸਪੈਸ਼ਲ ਭਾਵੇਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਭਾਵੇਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਉਹਨਾਂ ਦੀ ਇੱਜ਼ਤ ਮਾਨ ਦਾ ਧਿਆਨ ਰੱਖਦੇ ਹੋਏ ਜੋ 700 ਰੁਪਈਆ, ਗੱਲ 700 ਦੀ ਨਹੀਂ, ਗੱਲ ਇੱਥੇ ਮਾਨ ਦੀ ਹੈ, ਇੱਜ਼ਤ ਦੀ ਹੈ। ਸੰਗਤ ਦੁਆਰਾ ਚੁਣੇ ਹੋਏ ਜਿਹੜੇ ਮੈਂਬਰ ਨੇ ਉਹਨਾਂ ਨੂੰ ਇਸ ਤਰ੍ਹਾਂ ਜਲੀਲ ਨਾ ਕੀਤਾ ਜਾਏ ਤੇ ਉਹਨਾਂ ਨੂੰ ਫ੍ਰੀ ਕਮਰਿਆਂ ਦੀ ਸੇਵਾ ਕਰਨ ਦਾ ਚਾਂਸ ਦਿੱਤਾ ਜਾਣਾ, ਮੌਕਾ ਦਿੱਤਾ ਜਾਣਾ। ਜੋ ਧਾਮੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਸੇਮ ਉਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਾਂਗੇ 3 ਵਜੇ ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਵੱਲੋਂ ਤੁਸੀਂ ਵੀ ਇੱਕ ਲੈਟਰ ਲਿਖ ਕੇ ਸਾਡੀ ਮੰਗ ਦੇ, ਜਿਹੜਾ ਤੁਹਾਨੂੰ ਆਹ ਮੈਮੋਰੈਂਡਮ ਦੇਣਾ, ਮੰਗ ਦੇ ਨਾਲ ਲਾ ਕੇ ਤੇ ਸਾਨੂੰ ਜਥੇਦਾਰ ਧਾਮੀ ਹਰਜਿੰਦਰ ਸਿੰਘ ਧਾਮੀ ਨੂੰ ਬੇਨਤੀ ਨਹੀਂ ਹੁਕਮ ਲਾਇਆ ਜਾਏ ਤੁਹਾਡੇ ਵੱਲੋਂ ਕਿ ਹਰਿਆਣਾ ਦੇ ਸਿੱਖਾਂ ਦੀ ਜੋ ਸੰਗਤ ਦੀ ਮੰਗ ਹੈ, ਇਹਨਾਂ ਨੂੰ 2 ਏਕੜ ਜ਼ਮੀਨ ਵੀ ਦਿੱਤੀ ਜਾਏ ਤੇ ਆਏ ਮੈਂਬਰਾਂ ਦਾ ਮਾਣ ਸਤਿਕਾਰ ਵਜੋਂ ਇੱਥੇ ਕਮਰੇ ਵੀ ਦਿੱਤੇ ਜਾਣ। ਜਿੰਨਾ ਚਿਰ ਸਾਡੀ ਸਰਾਂ ਨਹੀਂ ਬਣਦੀ, ਓਨਾ ਚਿਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਰਿਆਣੇ ਦੀਆਂ ਸੰਗਤਾਂ ਵਾਸਤੇ ਇੱਕ ਸਰਾਂ ਨਿਯੁਕਤ ਕੀਤੀ ਜਾਏ। ਜਦੋਂ ਸਾਨੂੰ 2 ਏਕੜ ਜ਼ਮੀਨ ਦੇ ਦਿੱਤੀ, ਆਪਣੀ ਸਾਡੀ ਸਰਾਂ ਬਣ ਗਈ, ਤੇ ਫਿਰ ਅਸੀਂ ਆਪਣੀ ਹਰਿਆਣਾ ਦੀ ਸਿੱਖ ਸੰਗਤ ਨੂੰ ਖੁਦ ਸੰਭਾਲ ਲਾਂਗੇ।
ਸੀਵਰੇਜ ਟ੍ਰੀਟਮੈਂਟ ਪਲਾਂਟ ਦੇ ਨੀਂਹ ਪੱਥਰ ਰੱਖਣ ਦੇ ਮੌਕੇ ਖੁਦ ਸੀਐਮ ਭਗਵੰਤ ਮਾਨ ਜੀ ਉੱਥੇ ਪਹੁੰਚੇ ਅਤੇ ਉੱਥੇ ਪਹੁੰਚ ਕੇ ਉਹਨਾਂ ਨੂੰ ਸਨਮਾਨ ਵੀ ਕੀਤਾ ਗਿਆ। ਸਿਰਫ ਇੰਨਾ ਹੀ ਨਹੀਂ, ਖੁਦ ਸੀਐਮ ਭਗਵੰਤ ਮਾਨ ਜੀ ਦੇ ਵੱਲੋਂ ਆਮ ਜਨਤਾ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੇ ਵਿੱਚ ਇੱਕ ਵਾਰ ਫੇਰ ਤੋਂ ਵਿਸ਼ਵਾਸ ਦੀ ਕਿਰਨ ਦਿਖਾਈ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ।
ਨੌਕਰੀਆਂ ਦੇ ਰਹੇ ਹੋ, ਨੌਕਰੀਆਂ ਹੀ ਕੱਢਣੀਆਂ ਗਰੀਬੀ, ਹੋਰ ਕੋਈ ਨਹੀਂ ਕੱਢ ਸਕਦਾ। ਚਾਹੇ ਲਾਲ ਕਾਰਡ ਬਣਾ ਦਿਓ, ਹਰਾ ਕਾਰਡ ਬਣਾ ਦਿਓ, ਪੀਲਾ, ਨਹੀਂ ਨਿਕਲਣੀ ਗਰੀਬੀ। ਉਹਦੇ ਨਾਲ ਤਾਂ ਜਿਹੜਾ ਜੋ ਜਵਾਕ ਲਾ ਕੇ 15 15 20 20 ਲੱਖ ਰੁਪਏ ਦੀਆਂ 6 ਮਹੀਨਿਆਂ ਦੀਆਂ, ਸਾਲ ਦੀਆਂ 50 50 ਲੱਖ ਦੀਆਂ ਪੈਕੇਜਾਂ ਤੇ ਇੰਜੀਨੀਅਰ ਬਣ ਗਏ, ਵੱਡੇ ਡਾਕਟਰ ਬਣ ਗਏ, ਨੀਟ ਕਲੀਅਰ ਕਰਕੇ ਪੜ੍ਹਾਈਆਂ ਸ਼ੁਰੂ ਕਰਤੀਆਂ ਸਰਕਾਰੀ ਸਕੂਲਾਂ 'ਚ। ਪਹਿਲਾਂ ਤਾਂ ਸਰਕਾਰੀ ਸਕੂਲਾਂ 'ਚ ਦਲੀਆ ਖਾ ਕੇ ਆ ਜਾਂਦੇ ਸੀਗੇ, ਤੇ ਪੜ੍ਹਾਉਂਦੇ ਹੀ ਨਹੀਂ ਸੀਗਾ। ਕੀ ਕਰ ਲਓਗੇ 9ਵੀਂ 10ਵੀਂ 'ਚ ਜਾ ਕੇ ਫੇਰ ਫੇਲ ਹੋ ਗਏ। ਹੁਣ ਉਹ ਸਕੂਲ ਠੀਕ ਕਰ ਲਿਆ। ਜ਼ਿਆਦਾਤਰ ਗਰੀਬਾਂ ਦੇ ਦਬੇ ਕੁਚਲੇ ਲੋਕਾਂ ਦੇ ਬੱਚੇ ਹੀ ਫਸਟ ਆ ਰਹੇ ਨੇ, ਉਹੀ ਆ ਰਹੇ ਨੇ। ਬਸ ਤੁਹਾਡੇ ਨਾਲ ਸਲਾਹ ਕਰਦਾ ਰਹੂੰਗਾ, ਚੱਕਣੇ ਆ ਇਹ। ਮਤਲਬ ਆ ਜਿਹੜੇ ਇਨੂਆਂ ਦੇ ਦਾਗ ਪੈ ਗਏ ਨੇ ਇੱਥੇ, ਇਨੂਆਂ ਦੇ, ਸਵੇਰੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਦੀ ਪੰਡ, ਆਥਣੇ ਲੱਕੜਾਂ ਵਾਲਾ ਭਰੀ, ਦਾਗ ਹੀ ਪੈ ਗਏ ਇੱਥੇ, ਵਾਲ ਹੀ ਉੱਡ ਗਏ। ਮੈਂ ਜਾਣਦਾ, ਮੈਂ ਪਿੰਡਾਂ 'ਚ ਰਹਿੰਦਾ ਜੀ। ਸੋ ਬਿਲਕੁਲ
ਕਦੀ ਇਹੋ ਜਿਹੀ ਗੱਲ ਸੀਐਮ ਸਾਹਿਬ ਕਿਸੇ ਨੇ ਦੱਸੀ ਸੀ? ਕਿਉਂਕਿ ਥੱਲੇ ਡਾਊਨ ਟੂ ਅਰਥ ਹੈ।
ਕੋਈ ਨਹੀਂ, ਥੋੜਾ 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 ਟਾਈਮ ਦਿਓ। ਖਰਾਬ ਬਹੁਤ ਕੀਤਾ ਸੀ ਇਹਨਾਂ ਨੇ ਕੰਮ, ਲੁੱਟੀ ਗਏ, ਵੋਟਾਂ ਲਈ ਗਏ, ਲੁੱਟੀ ਗਏ, ਪਤਾ ਨਹੀਂ ਲੱਗਿਆ ਆਪਾਂ ਤਾਂ ਰਲ ਕੇ ਨਸ਼ਿਆਂ ਤੇ ਲਾਤੇ ਮੁੰਡੇ। ਹੁਣ ਅਸੀਂ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਸਾਰਾ ਵੀ ਘਰ ਬਚੇ, ਪਹਿਲਾਂ ਤੰਦਰੁਸਤੀ ਆਵੇ, ਫਿਰ ਉਹ ਪੜੂਗਾ, ਫਿਰ ਉਹ ਕੁਛ ਨਾ ਕੁਛ ਕਰੂਗਾ।
ਸੈਕਟਰ ਵਾਰ ਕਮੇਟੀ ਦੀ ਸ਼ੁਰੂਆਤ ਕਰਦੇ ਹੋਏ ਖੁਦ ਸੰਜੀਵ ਅਰੋੜਾ ਜੀ ਉੱਥੇ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਬਹੁਤ ਵਧੀਆ ਸਪੀਚ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਸੰਜੀਵ ਅਰੋੜਾ ਦੇ ਵੱਲੋਂ ਇਸ ਸਪੀਚ ਦੇ ਵਿੱਚ ਕੀ ਕਿਹਾ ਗਿਆ।
ਇਹ ਕਮੇਟੀਆਂ ਜਿਹੜੀਆਂ ਬਣੀਆਂ, ਮੇਰੇ ਚਾਰਜ ਲੈਣ ਤੋਂ ਬਾਅਦ ਜ਼ਰੂਰ ਬਣੀਆਂ, ਪਰ ਇਹ ਮੇਰਾ ਆਈਡੀਆ ਨਹੀਂ ਹੈਗਾ। ਇਹ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹਨਾਂ ਦਾ ਆਈਡੀਆ ਸੀ। ਮੈਂ ਬਣਾਈਆਂ ਜ਼ਰੂਰ ਹੈ ਔਰ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਆਉਣ ਤੋਂ ਪਹਿਲਾਂ ਹੀ ਇਹਨਾਂ ਨੇ ਐਡਾ ਵਧੀਆ ਆਈਡੀਆ ਦੇ ਦਿੱਤਾ ਕਿ ਜਿੰਨਾ ਜੋਸ਼ ਅੱਜ ਇੰਡਸਟਰੀ 'ਚ ਹੈਗਾ, ਜੋ ਮੇਰੀ ਸਾਰਿਆਂ ਨਾਲ ਗੱਲ ਹੁੰਦੀ, ਕਦੀ ਨਹੀਂ ਹੋਇਆ, ਸਿੰਸ ਇੰਡੀਪੈਂਡੈਂਸ ਨਹੀਂ ਹੋਇਆ। ਇਹ ਮੈਂ 10-20 ਸਾਲਾਂ ਦੀ ਗੱਲ ਨਹੀਂ ਕਰਦਾ। ਇਹ ਜਿਹੜੀਆਂ 24 ਕਮੇਟੀਆਂ ਬਣੀਆਂ, ਇਹ ਮੈਨੂੰ ਪਤਾ ਹੈ ਇਹ ਕੋਈ ਸੌਖਾ ਕੰਮ ਨਹੀਂ ਸੀ।
280 ਦੇ ਕਰੀਬ ਟੌਪ ਇੰਡਸਟਰੀਲਿਸਟ ਚੁਣਨੇ, ਹਰ ਸੈਕਟਰ ਤੋਂ ਅਲੱਗ-ਅਲੱਗ, ਔਰ ਮੇਕ ਸ਼ੋਰ ਕਰਨਾ ਕਿ ਉਹ ਐਕਟਿਵਲੀ ਪਾਰਟਿਸਿਪੇਟ ਕਰਨਗੇ। ਇਹਦੇ ਵਿੱਚ ਜਿਹੜੇ ਲੋਕ ਇਨਵੋਲਵ ਸੀ, ਸਾਡੇ ਡਿਪਾਰਟਮੈਂਟ ਦੇ ਆਫਿਸਰ ਕਮਲ ਯਾਦਵ ਜੀ, ਅਮਿਤ ਦਾਖਾ, ਫਿਰ CII Amit Thapar must be here somewhere sitting. Amit Thapar ਦੀ ਮੈਂ ਸਲਾਹ ਲੈਂਦਾ ਰਿਹਾ time to time, Apex chamber ਦੀ ਸਲਾਹ ਲੈਂਦਾ ਰਿਹਾ। ਫਿਰ ਜਿੱਥੇ ਦੀ ਇੰਡਸਟਰੀ ਸੀ ਉੱਥੇ ਦੇ ਡਿਪਟੀ ਕਮਿਸ਼ਨਰਸ ਨਾਲ ਮੈਂ ਸਲਾਹ ਲਿੱਤੀ। ਫਿਰ ਫਾਈਨਲੀ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਤੇ ਨੈਸ਼ਨਲ ਕਨਵੀਨਰ ਸਾਹਿਬ ਨੇ ਦੇਖਿਆ, ਸਾਡੇ ਪੰਜਾਬ ਡਿਵੈਲਪਮੈਂਟ ਕਾਉਂਸਲ ਨੇ ਬਹੁਤ ਹੈਲਪ ਕੀਤੀ। ਸੀਮਾ ਬਾਂਸਲ ਇੱਥੇ ਬੈਠੇ, ਸ਼ੀ ਹੈਲਪ। ਇਹ ਮਤਲਬ ਇਹ ਨਹੀਂ ਕਿ ਟੇਬਲ ਤੇ ਬੈਠ ਕੇ ਕੋਈ ਇੱਕ ਬੰਦੇ ਦਾ ਡਿਸੀਜਨ ਸੀ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਤੁਸੀਂ ਇੱਥੇ ਅੱਜ ਹੈਗੇ ਹੋ ਔਰ you are the best in industry. I can tell you this. That is how you have been selected. ਇੱਕ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਜਿਹੜੀਆਂ ਕਮੇਟੀਆਂ ਬਣੀਆਂ, ਆਪਣੇ ਆਪ ਨੂੰ ਸਿਰਫ ਪ੍ਰੋਬਲਮਸ ਨਾਲ ਨਾ ਲਿਮਿਟ ਕਰੀਓ ਕਿ ਜੀ ਸਾਡੀ ਇੰਡਸਟਰੀ ਨੂੰ ਇਹ ਪ੍ਰੋਬਲਮ ਹੈ, ਇਹ ਦੂਰ ਕਰ ਦਿਓ। ਇਹ ਵੈਸੇ ਵੀ ਅਸੀਂ ਸੁਣਦੇ ਰਹੀਦੇ ਜਦੋਂ ਤੁਸੀਂ ਆਉਂਦੇ ਹੋ ਸਾਨੂੰ ਮਿਲਣ, ਜਦੋਂ ਚੈਂਬਰਸ ਦੀਆਂ ਮੀਟਿੰਗ ਹੁੰਦੀਆਂ, ਇੰਡਸਟਰੀ ਡਿਪਾਰਟਮੈਂਟ ਦੀਆਂ ਮੀਟਿੰਗਸ ਹੁੰਦੀਆਂ, ਤੁਸੀਂ ਆਪਣੀਆਂ ਪ੍ਰੋਬਲਮਸ ਦੱਸਦੇ ਹੋ। Please come up with innovations. ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਨੋਵੇਸ਼ਨਸ ਸਾਨੂੰ ਦੱਸੋ ਵੀ ਕੀ ਕਰਨੀਆਂ ਚਾਹੀਦੀਆਂ ਤਾਂ ਕਿ ਪੰਜਾਬ ਨੰਬਰ 1 ਇਨਵੈਸਟਮੈਂਟ ਡੈਸਟੀਨੇਸ਼ਨ ਬਣ ਜਾਏ। ਤੁਸੀਂ ਸਾਰੇ ਜਿੰਨੇ ਇੱਥੇ ਬੈਠੇ ਮੇਰੇ ਭਰਾ, ਤੁਸੀਂ ਪੰਜਾਬ ਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਬਣ ਕੇ ਕੰਮ ਕਰਨਾ। ਅੱਜ ਮੈਂ ਸਵੇਰੇ ਇੱਕ ਫੰਕਸ਼ਨ ਅਟੈਂਡ ਕਰ ਰਿਹਾ ਸੀ, ਸੈਮੀ ਕੰਡਕਟਰਸ ਦਾ ਫੰਕਸ਼ਨ ਸੀ। ਉਹਦੇ 'ਚ ਉਹਨਾਂ ਨੇ ਦੱਸਿਆ ਕਿ ਔਨ ਐਨ ਐਵਰੇਜ ਇੱਕ ਬੰਦਾ 75 ਗੀਗਾਬਾਈਟ ਇਨਫੋਰਮੇਸ਼ਨ ਰੋਜ਼ ਆਪਣੇ ਬ੍ਰੇਨ 'ਚੋਂ ਕੱਢਦਾ। ਤੇ ਮੇਰੀ ਰਿਕੁਐਸਟ ਹੈ, ਤੁਸੀਂ 75 ਨਾਲੋਂ ਵੱਧ ਕੱਢਣੀ ਹੈ ਜਦੋਂ ਸਾਨੂੰ ਕਮੇਟੀਆਂ ਦੀ ਰਿਪੋਰਟ ਦੇਣੀ ਹੈ। ਔਰ ਇਹ ਜਿਹੜੀਆਂ ਕਮੇਟੀਆਂ ਬਣੀਆਂ, ਸਾਡੇ ਪੰਜਾਬ ਦੇ ਇੰਡਸਟਰੀਲਿਸਟ ਤਾਂ ਇਹਦੇ 'ਚ ਹੈਗੇ, ਪਰ ਅਸੀਂ ਬਾਹਰੋਂ ਵੀ ਕੁਝ ਜਿਹੜੇ ਲੀਡਰਸ ਹੈਗੇ ਇੰਡਸਟਰੀ ਦੇ ਉਹ ਲਿੱਤੇ, ਜਿਸ ਤਰ੍ਹਾਂ IT ਵਿੱਚ ਇਨਫੋਸਿਸ ਨੂੰ ਲਿੱਤਾ, ਇੱਕ ਹਾਰਟੈਕਸ ਰਬੜ ਹੈ ਹੈਦਰਾਬਾਦ ਦੀ ਕੰਪਨੀ, ਉਹਨਾਂ ਨੂੰ ਲਿੱਤਾ, ਹੋਰ ਵੀ ਕਈ ਲਿੱਤੇ ਹੈ ਜਿਹੜੇ ਕਿ ਬਾਹਰਲੇ ਇੰਡਸਟਰੀਲਿਸਟ ਹੈ ਔਰ ਆਪਣੀ ਇੰਡਸਟਰੀ 'ਚ ਲੀਡਰ ਹੈਗੇ, ਤਾਂ ਕਿ ਅਸੀਂ ਉਹਨਾਂ ਤੋਂ ਵੀ ਲਈਏ ਵੀ ਕੀ ਬਾਕੀ ਸਟੇਟਾਂ 'ਚ ਔਰ ਸਾਡੇ 'ਚ ਫਰਕ ਹੈ, ਕਿੱਥੇ ਅਸੀਂ ਬਾਕੀ ਸਟੇਟਾਂ ਨਾਲੋਂ ਚੰਗਾ ਕੰਮ ਕਰ ਰਹੇ ਹਾਂ ਅਤੇ ਕਿੱਥੇ ਸਾਨੂੰ ਲੋੜ ਹੈ ਕਿ ਅਸੀਂ ਸਾਰਿਆਂ ਨਾਲ ਕੰਪੀਟ ਕਰ ਸਕੀਏ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਅੱਜ 30th ਡੇ ਹੈ ਆਫ ਟੇਕਿੰਗ ਅਪ the ministry, 30 ਦਿਨ ਹੋਏ ਆ, 4 ਹਫ਼ਤੇ। ਮੈਨੂੰ ਬੜੇ ਇਨਵੈਸਟਰ ਮਿਲੇ ਆ ਜਿਨ੍ਹਾਂ ਦੇ ਬਾਹਰ ਵੀ ਪ੍ਰੋਜੈਕਟ ਹੈਗੇ, ਇੱਥੇ ਵੀ ਹੈਗੇ, ਔਰ ਉਹਨਾਂ ਵਿੱਚੋਂ ਆਲਮੋਸਟ ਸਾਰਿਆਂ ਨੇ ਪੰਜਾਬ ਦੀ ਤਾਰੀਫ ਕੀਤੀ ਆ। ਜਿਹੜੇ ਦੋ ਤਿੰਨ ਚੀਜ਼ਾਂ ਮੇਨ ਤਾਰੀਫ ਦੇ ਲਾਇਕ ਹੈ, ਉਹ ਮੈਂ ਤੁਹਾਨੂੰ ਦੱਸਦਾ। ਇੱਕ ਤਾਂ ਉਹ ਕਹਿੰਦੇ ਆ ਕਿ ਇੱਥੇ ਈਜ਼ ਆਫ ਡੂਇੰਗ ਬਿਜ਼ਨਸ ਬਹੁਤ ਹੈ। ਦੂਜੀ, ਸਾਡੇ ਡਿਪਾਰਟਮੈਂਟ ਦੇ ਆਫੀਸਰਸ ਦੀ ਬੜੀ ਤਾਰੀਫ ਕੀਤੀ ਆ। ਪੰਜਾਬ ਇਨਵੈਸਟ ਪ੍ਰਮੋਸ਼ਨ, ਸਾਡੇ ਡਾਇਰੈਕਟਰ ਆਫ ਇੰਡਸਟਰੀ, ਸਾਰਿਆਂ ਦੀ ਬੜੀ ਤਾਰੀਫ ਕੀਤੀ ਹੈ ਕਿ ਹੁਣ ਸਾਨੂੰ ਆਉਣਾ ਨਹੀਂ ਪੈਂਦਾ। ਪਿਛਲੀ ਸਰਕਾਰਾਂ 'ਚ ਕੀ ਹੁੰਦਾ ਸੀ? ਕਿਸੇ ਵੀ ਇੰਡਸਟਰੀਲਿਸਟ ਨੂੰ ਕੋਈ ਕੰਮ ਪੈਣਾ, ਉਹਨਾਂ ਨੇ ਕਹਿਣਾ ਜੀ ਆ ਜਾਓ ਜੀ, ਦੇਖ ਲੈਂਦੇ ਹਾਂ, ਤੁਸੀਂ ਚੰਡੀਗੜ੍ਹ ਆ ਜਾਓ ਜੀ। ਉਹਨੇ ਵਿਚਾਰੇ ਨੇ ਆਉਣਾ, ਕਿਸੇ ਨੇ 3 ਘੰਟੇ ਚੱਲ ਕੇ, ਕਿਸੇ ਨੇ 4 ਘੰਟੇ ਚੱਲ ਕੇ, ਕਿਸੇ ਨੇ ਫਲਾਈਟ ਫੜ ਕੇ ਕਿ ਸਾਡਾ ਕੰਮ ਕਰਾ ਦਿਓ। ਹੁਣ ਅਸੀਂ ਕਿਸੇ ਨੂੰ ਬੁਲਾਉਂਦੇ ਨਹੀਂ। ਤੁਸੀਂ ਫੋਨ 'ਤੇ ਦੱਸੋ ਤੁਹਾਡਾ ਕੀ ਕੰਮ ਹੈ, ਹੋਏਗਾ। ਜ਼ਿਆਦਾ ਜੇ ਤੁਸੀਂ ਫੇਸ ਟੂ ਫੇਸ ਗੱਲ ਕਰਨੀ, ਵੀਡੀਓ ਕਾਨਫਰੈਂਸਿੰਗ ਕਰ ਲਓ। ਅਮਿਤ ਦਾਖਾ ਜੀ ਰੈਗੂਲਰਲੀ 1 to 1 video conferencing ਕਰਦੇ ਆ ਪੰਜਾਬ ਇਨਵੈਸਟ ਪ੍ਰਮੋਸ਼ਨ ਵੱਲੋਂ। ਬਾਕੀ ਵੀ ਸਾਰੇ, ਤੁਸੀਂ ਮੇਰੇ ਨਾਲ ਕਰਨੀ ਹੈ, ਕਿਸੇ ਵੇਲੇ ਕੋਈ ਇਸ਼ੂ ਹੈ, ਮੇਰੇ ਨਾਲ ਕਰ ਸਕਦੇ ਹੋ। ਤੁਹਾਨੂੰ ਦਫ਼ਤਰਾਂ ਦਾ ਧੱਕੇ ਖਾਣ ਦੀ ਲੋੜ ਨਹੀਂ ਹੈਗੀ। ਬਾਕੀ ਪੰਜਾਬ ਇਨਵੈਸਟ ਪ੍ਰਮੋਸ਼ਨ ਨੇ ਜਿਹੜਾ ਪੋਰਟਲ ਬਣਾਇਆ, ਉਹਦੇ 'ਚ ਪ੍ਰੋਮਿਸਡ 45 ਦਿਨਾਂ ਵਿੱਚ ਸਾਰੀਆਂ ਅਪਰੂਵਲਸ ਮਿਲ ਰਹੀਆਂ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਹ ਜਦੋਂ ਕਮੇਟੀਆਂ ਬਣੀਆਂ, ਕਿਸੇ ਦੀ ਪੋਲੀਟੀਕਲ ਐਫੀਲੀਏਸ਼ਨ ਨਹੀਂ ਦੇਖੀ ਗਈ ਕਿ ਇਹ ਕਿਹਦੇ ਕਲੋਜ਼ ਹੈ। ਅਸੀਂ ਸਿਰਫ ਇਹ ਦੇਖਿਆ ਕਿ ਇਹ ਇੰਡਸਟਰੀ 'ਚ ਕਿੰਨੇ ਐਕਟਿਵ ਹੈ ਔਰ ਇਹ ਇੰਡਸਟਰੀ ਲਈ ਸਾਨੂੰ ਚੰਗੇ ਸੁਜੈਸ਼ਨ ਦੇ ਸਕਦੇ ਆ। That is what was seen, not any political affiliation.
ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਉਹ ਤੁਹਾਨੂੰ ਮਿਲੀ ਹੈ ਔਰ ਇਹ ਤੁਹਾਨੂੰ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ, ਸਪੈਸ਼ਲੀ ਜਿਹੜੇ ਪੰਜਾਬ ਤੋਂ ਹੈ, ਕਿ ਉਹ ਇੰਡਸਟਰੀ ਦੇ ਕੰਮ ਇੱਥੇ ਹੋਏ ਆ ਪਿਛਲੇ 3 ਸਾਲਾਂ 'ਚ, ਜਿਹੜੇ ਕੋਈ 20 ਸਾਲ ਦਾ ਪੈਂਡਿੰਗ ਸੀ, ਕੋਈ 30 ਸਾਲ ਦਾ ਪੈਂਡਿੰਗ ਸੀ, ਕੋਈ 35 ਸਾਲ ਦਾ ਪੈਂਡਿੰਗ ਸੀ। ਔਰ ਇਹ ਮੈਂ ਨਹੀਂ ਕਹਿੰਦਾ ਵੀ ਕਿੰਨੇ ਸਾਲਾਂ ਦਾ ਪੈਂਡਿੰਗ ਸੀ, ਇਹ ਇੰਡਸਟਰੀ ਵਾਲੇ ਕਹਿੰਦੇ ਆ, ਐਪੈਕਸ ਚੈਂਬਰ ਵਾਲੇ ਕਹਿੰਦੇ, CICU ਵਾਲੇ ਕਹਿੰਦੇ, ਫਿੱਕੋ ਵਾਲੇ ਕਹਿੰਦੇ, CII ਵਾਲੇ ਕਹਿੰਦੇ ਆ। ਔਰ ਕਈ ਵਾਰੀ ਉਹ ਹੈਰਾਨ ਹੋ ਜਾਂਦੇ ਨੋਟੀਫਿਕੇਸ਼ਨ ਦੇਖ ਕੇ ਕਿ ਇਹ ਵੀ ਨੋਟੀਫਿਕੇਸ਼ਨ ਇਸ਼ੂ ਹੋ ਸਕਦਾ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ। ਅਸੀਂ OTS ਪਿੱਛੇ ਸਕੀਮ ਕੱਢੀ ਜਿਹੜੀ ਕਿ 42 ਸਾਲਾਂ ਤੋਂ ਪੈਂਡਿੰਗ ਸੀ। ਸਾਡੇ ਇੰਡਸਟਰੀਲਿਸਟ ਭਰਾ 42 ਸਾਲਾਂ ਤੋਂ ਰਿਕੁਐਸਟ ਕਰ ਰਹੇ ਸੀ। ਮੈਂ ਸ਼ੁਕਰਗੁਜ਼ਾਰ ਹਾਂ ਕਿ ਅੰਡਰ ਦੀ ਗਾਈਡੈਂਸ ਆਫ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਔਰ CM ਸਾਹਿਬ ਦੀ ਅਪਰੂਵਲ ਨਾਲ ਉਹ ਹੋ ਗਈ। ਲਕਸ ਇੱਕ ਕੰਪਨੀ ਹੈ ਕੈਲਕਟਾ ਦੀ, ਉਹ ਸਾਨੂੰ ਕਹਿੰਦੇ ਜੀ OTS ਤੋਂ ਬਾਅਦ ਅਸੀਂ ਹੁਣ 100 ਕਰੋੜ ਦੀ ਇਨਵੈਸਟਮੈਂਟ ਜਿਹੜੀ ਅਸੀਂ ਰੋਕੀ ਹੋਈ ਸੀ ਪੰਜਾਬ 'ਚ ਕਰਾਂਗੇ। ਉਹ ਮੈਂ ਕਿਹਾ ਤੁਹਾਡਾ OTS ਨਾਲ ਕੀ ਤਲਕ ਹੈ? ਨਾ ਤਾਂ ਤੁਹਾਡੇ ਕੋਲ ਕੋਈ ਪਲਾਟ ਹੈ, ਨਾ ਤੁਸੀਂ OTS 'ਚ ਕਵਰਡ ਹੋ, ਤੁਸੀਂ ਹੁਣ ਕਿਉਂ ਇਨਵੈਸਟਮੈਂਟ ਆਫਟਰ OTS? ਕਹਿੰਦੇ ਜੀ ਸਾਨੂੰ ਇੱਥੋਂ ਇਹ ਪਤਾ ਲੱਗਦਾ ਹੈ ਕਿ this government is industry friendly, ਅਸੀਂ ਉਹ ਸਟੇਟ 'ਚ ਇਨਵੈਸਟ ਕਰਨਾ ਜਿਹੜੀ ਗਵਰਨਮੈਂਟ ਇੰਡਸਟਰੀਅਲ ਫਰੈਂਡਲੀ ਹੈ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।